ਇੱਕ ਟਿਪ ਆਫ ਜਿਹੜਾ ਸਾਨੂੰ ਮਿਲਿਆ ਸੀ, ਉਹਦੇ ਬੇਸ 'ਤੇ ਇਹ ਨਾਕਾਬੰਦੀ ਕੀਤੀ ਗਈ ਸੀ। ਬੇਸਿਕਲੀ ਸਾਡੀ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ FEROZEPUR POLICE ਦੀ, ਜ਼ੇਰ ਨਿਗਰਾਨੀ S P D, D S P, N D P S ਉਹਨਾਂ ਦੇ ਅਧੀਨ ਚੱਲ ਰਹੀ ਹੈ। ਇਸ ਦੇ ਤਹਿਤ ਹੀ ਇਹ ਜਿਹੜੀ ਵੱਡੀ ਰਿਕਵਰੀ ਜਿਹੜੀ ਹੈ ਪੋਸੀਬਲ ਹੋਈ ਹੈ। ਅਧਿਕਾਰੀਆਂ ਵੱਲੋਂ ਬੜੇ ਕਨਸਟੈਂਟਲੀ ਤਰੀਕੇ ਦੇ ਨਾਲ ਇਹਨਾਂ 'ਤੇ ਜਿਹੜਾ ਹੈ ਅੱਖ ਰੱਖੀ ਗਈ ਅਤੇ ਇਹਨਾਂ ਦਾ ਜਿਹੜਾ ਹੈ ਲੋਕੇਸ਼ਨ ਲਈ ਗਈ, ਪਿੱਛਾ ਕਰਿਆ ਗਿਆ ਅਤੇ ਫਿਰ ਉਸ ਤੋਂ ਬਾਅਦ ਇਹ ਕਾਬੂ ਆਏ, ਜਿਨ੍ਹਾਂ ਤੋਂ ਇਹ ਵੱਡੀ ਰਿਕਵਰੀ, ਜਿਹਦੇ ਵਿੱਚ ਇੱਕ ਕੁਇੰਟਲ ਅਤੇ ਚਾਲੀ ਕਿੱਲੋ ਦੇ ਕਰੀਬ ਜਿਹੜੀ ਭੁੱਕੀ ਚੂਰਾ ਪੋਸਤ ਹੈ ਅਤੇ ਨਾਲ ਹੀ ਪੰਜਾਹ ਹਜ਼ਾਰ ਜਿਹੜੀ ਹੈ ਟਰਾਮਾਡੋਲ ਐਸ ਆਰ ਜੋ ਇਹ ਦੱਸੀ ਗਈ ਹੈ ਗੋਲੀ, ਉਹਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਮੁੱਖ ਤਿੰਨ ਦੋਸ਼ੀ ਨੇ। ਇੱਕ ਕੁਲਵੰਤ ਸਿੰਘ ਹੈ, ਜੋ ਕਿ ਮੱਖੂ ਥਾਣੇ ਦੇ ਅਧੀਨ ਜਿਹੜਾ ਪਿੰਡ ਪੈਂਦਾ ਨਿਜ਼ਾਮੀ ਵਾਲਾ, ਉੱਥੇ ਦਾ ਇਹ ਵਸਨੀਕ ਹੈ। ਇਸ ਦੇ ਨਾਲ ਹੀ ਇਸ ਦਾ ਜਿਹੜਾ ਸਹਿਯੋਗੀ ਸੀ, ਟਰੱਕ ਦਾ ਜਿਹੜਾ ਸਹਿਯੋਗੀ ਸੀ, ਜਿਹੜੇ ਨਾਲ ਇਹਦੇ ਨਾਲ ਇਹ ਚੱਲਦਾ ਸੀ, ਗੁਰਕੀਰਤਨ ਸਿੰਘ ਪੁੱਤਰ ਦਿਲਬਾਗ ਸਿੰਘ, ਇਹ ਵੀ ਮੱਖੂ ਥਾਣੇ ਦੇ ਅਧੀਨ ਜਿਹੜਾ ਪਿੰਡ ਪੈਂਦਾ ਹੈ ਸ਼ਾਮੇ ਵਾਲੀ ਦਾਖਲੀ, ਉਹਦਾ ਇਹ ਵਸਨੀਕ ਹੈ। ਇਸ ਤੋਂ ਇਲਾਵਾ ਜਿਹੜਾ ਇਹ ਘੋੜਾ ਟਰਾਲਾ ਫੜਿਆ ਗਿਆ, ਜਿਹਦੇ ਵਿੱਚ ਇਹ ਸਾਰੀ ਖੇਪ ਲੈ ਕੇ ਆਏ ਨੇ, ਉਹਦਾ ਜਿਹੜਾ ਮਾਲਕ ਹੈ ਉਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈ, ਕਿਉਂਕਿ ਜੋ ਉਹਦੀ ਬੈਕਗਰਾਊਂਡ ਚੈੱਕ ਕੀਤੀ ਹੈ, ਉਹਦੇ ਵਿੱਚ ਇਹਦੇ ਖਿਲਾਫ ਜਿਹੜੀ ਕਾਫੀ ਸ਼ਿਕਾਇਤਾਂ ਜਿਹੜੀਆਂ ਇਹ ਪਾਈਆਂ ਗਈਆਂ ਨੇ ਕਿ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਹ ਲਿਪਤ ਨੇ। ਇਸ ਤੋਂ ਇਲਾਵਾ ਜਿਹੜਾ ਇਹ ਖੇਪ ਆਈ ਹੈ, ਇਹ ਰਾਜਸਥਾਨ ਤੋਂ ਜੋਧਪੁਰ ਦੇ ਕੋਲ ਜਿਹੜੀ ਜਗ੍ਹਾ ਹੈ ਉੱਥੋਂ ਇਹ ਡਿਲੀਵਰ ਹੋਈ ਹੈ। ਮੁੱਖ ਮਕਸਦ ਇਹਨਾਂ ਦਾ ਇਸ ਖੇਪ ਨੂੰ ਅਲੱਗ-ਅਲੱਗ ਭਾਗਾਂ 'ਚ ਵੰਡ ਕੇ ਅਲੱਗ-ਅਲੱਗ ਜਗ੍ਹਾ ਸਪਲਾਈ ਕਰਕੇ ਪੈਸੇ ਕਮਾਉਣਾ ਇਹ ਮੰਨਿਆ ਜਾਂਦਾ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਬੈਕਵਰਡ ਅਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਵਿੱਚ ਆਉਣਗੇ, ਅਸੀਂ ਉਹਨਾਂ ਨੂੰ ਬੜੀ ਬਰੀਕੀ ਦੇ ਨਾਲ ਚੈੱਕ ਕਰ ਰਹੇ ਹਾਂ। ਭੁੱਕੀ ਚੂਰਾ ਪੋਸਤ ਦੇ ਨਾਲ ਪੰਜਾਹ ਹਜ਼ਾਰ ਕਰੀਬ ਇਹ ਗੋਲੀ ਲਿਆਉਣਾ ਇੱਕ ਇਹ ਜਿਹੜਾ ਹੈ ਇਹ ਨਵਾਂ ਜਿਹੜਾ ਟਰੈਂਡ ਦਿਖਾ ਰਿਹਾ ਹੈ। ਅਸੀਂ ਇਹਨੂੰ ਵੀ ਬੜੇ ਤਰੀਕੇ ਦੇ ਨਾਲ ਜਿਹੜਾ ਹੈ ਇਹਦੀ ਘੋਖ ਪੜਤਾਲ ਕਰ ਰਹੇ ਹਾਂ।
ਬਾਕੀ ਸਾਰੇ ਗ੍ਰਿਫਤਾਰ ਹੈ ਸਰ?
ਇਸ ਦੇ ਵਿੱਚ ਦੋ ਵਿਅਕਤੀ ਜਿਹੜੇ ਮੁੱਖ ਤੌਰ 'ਤੇ ਨੇ ਉਹ ਗ੍ਰਿਫਤਾਰ ਨੇ। ਇੱਕ ਜਿਹੜਾ ਮਾਲਕ ਹੈ ਟਰੱਕ ਦਾ, ਘੋੜਾ ਟਰਾਲਾ ਜਿਹਨੂੰ ਅਸੀਂ ਲੋਕਲ ਲੈਂਗੁਏਜ 'ਚ ਕਹਿ ਦਿੰਦੇ ਹਾਂ, ਉਹਦੀ ਗ੍ਰਿਫਤਾਰੀ ਬਾਕੀ ਹੈ।
ਸਰ, ਟਰਾਲਾ ਲੋਕਲ ਨੰਬਰ ਹੀ ਹੈ, FEROZEPUR ਨੰਬਰ ਹੀ?
ਹਾਂਜੀ, ਪੀ ਬੀ ਜ਼ੀਰੋ ਫਾਈਵ ਅਤੇ ਇਹਦਾ ਨਾਂ ਜਿਹੜਾ ਹੈ ਸੀ ਨੰਬਰ ਦਿੱਤਾ ਹੋਇਆ ਹੈ।